ਇੱਕ ਮਾਰਚ ਕੱਢਿਆ ਜਾ ਰਿਹਾ ਇੱਕ ਜੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ ਜੋ ਜਨਰਲ ਇਲੈਕਸ਼ਨ 2024 ਦੇ ਮੱਦੇਨਜ਼ਰ ਪੂਰੇ ਅਮਰਸਰ ਦੇ ਵਿੱਚ ਚੌਕਸੀ ਵਧਾਈ ਗਈ ਹੈ ਜਿਸ ਦੇ ਤਹਿਤ ਮਾਨਯੋਗ ਕਮਿਸ਼ਨਰ ਪੁਲਿਸ ਅਮਰਸਰ ਸ਼੍ਰੀ ਗੁਰਪ੍ਰੀਤ ਸਿੰਘ ਪੁਲਰ ਜੀ ਵੱਲੋਂ ਪੰਜਾਬ ਪੁਲਿਸ ਦੇ ਤੇ ਇਸ ਦੇ ਨਾਲ ਪੈਰਾਮਿਲਟਰੀ ਫੋਰਸਸ ਦੇ ਹਾਫ ਹਾਫ ਸੈਕਸ਼ਨ ਦੇ ਨਾਕਾ ਲਗਾਏ ਗਏ ਨੇ ਜਿਸ ਦੇ ਤਹਿਤ ਅੱਜ ਅਸੀਂ ਅਮਰਸਰ ਕਮਿਸ਼ਨਰ ਦੇ ਥਾਣਾ ਰਣਜੀਤ ਦੇਵਨੂ ਵਿਖੇ ਸਟਾਰਬਕਸ ਤੇ ਇੱਕ ਨਾਕਾਬੰਦੀ ਕੀਤੀ ਹੈ ਜਿਸ ਵਿੱਚ ਪੈਰਾ ਮਿਲਟਰੀ ਫੋਰਸਿਸ ਦੇ ਚਾਰਜਵਾਨ ਤੇ ਚਾਰਜਵਾਨ ਰੰਜੀਤ ਇਹਨੂੰ ਥਾਣੇ ਤੋਂ ਇੱਥੇ ਭਵੰਨਤ ਕੀਤੇ ਗਏ ਨੇ ਜਿਸ ਵਿੱਚ ਖਾਸ ਤੌਰ ਤੇ ਸਾਡੇ ਵੱਲੋਂ ਅ ਇਲੈਕਸ਼ਨਾਂ ਦੇ ਮੱਦੇਨਜ਼ਰ ਕਿਸੇ ਵੀ ਤਰੀਕੇ ਨਾਲ ਕੋਈ ਇਲੀਗਲ ਵੈਪਨਸ ਜਾਂ ਫਿਰ ਇਲੀਗਲ ਤੌਰ ਤੇ ਕੋਈ ਨਸ਼ਿਆਂ ਦੀ ਸਪਲਾਈ ਜਾਂ ਫਿਰ ਇਲੀਗਲ ਦਾਰੂ ਇਹਨਾਂ ਤਿੰਨਾਂ ਦੀ ਸੀਜ਼ਰ ਵਾਸਤੇ ਇਹ ਰਿਹਾ ਇਲੀਗਲ ਕੰਮ ਕੋਈ ਨਾ ਹੋਵੇ ਇਸ ਵਾਸਤੇ ਇਹ ਪੁਲਸ ਕਨਾਟ ਕੀਤੀ ਗਈ ਹੈ ਇਸ ਤੋਂ ਇਲਾਵਾ ਮਾਡਰਨ ਟੈਕਨੀਕ ਦੇ ਤਹਿਤ ਅਸੀਂ ਇੱਥੇ ਸਨੀਫਰ ਡੌਗ ਵੀ ਲੈ ਕੇ ਆਏ ਆ। ਸਨੀਫਰ ਡੌਗ ਦੇ ਨਾਲ ਜੋ ਕਿ ਐਕਸਪਰਟ ਹੁੰਦੇ ਨੇ ਕਿਸੇ ਲਾਇਸੈਂਸ ਵੈਪਨ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਜਾਂ ਕਿਸੇ ਨਸ਼ੇ ਨੂੰ ਗੱਡੀ ਦੇ ਵਿੱਚੋਂ ਸਰਚ ਕਰਨ ਦੇ ਵਿੱਚ ਉਹ ਡੌਗਸ ਨੂੰ ਵੀ ਲੈ ਕੇ ਆਇਆ ਗਿਆ ਵਾ ਤਾਂ ਕਿ ਅਸੀਂ ਹਰ ਤਰੀਕੇ ਨਾਲ ਇੱਕ ਪੀਸਫੁਲ ਇਲੈਕਸ਼ਨ ਤੇ ਲਾਅ ਐਂਡ ਔਰਡਰ ਦੀ ਜੋ ਸਥਿਤੀ ਆ ਜੋ ਪੀਸਫੁਲ ਸਥਿਤੀ ਆ ਉਸ ਨੂੰ ਮੇਨਟੇਨ ਕੀਤਾ ਜਾ ਸਕੇ। ਬਿਲਕੁਲ ਜੀ ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਇੱਥੇ ਸਟਾਰਬਕਸ ਚੌਂਗ ਦੇ ਵਿੱਚ ਵੀ ਜੋ 스마트 ਸਿਟੀ ਦੇ ਤਹਿਤ ਆਈਟ੍ਰਿਪਲ ਸੀ ਪ੍ਰੋਜੈਕਟ ਆ ਉਸਦੇ ਕੈਮਰਾਜ਼ ਲਗਾਏ ਗਏ ਨੇ ਇਸ ਕੈਮਰਾਜ਼ ਦੀ ਖਾਸੀਅਤ ਇਹ ਹੈ ਕਿ ਇਹਨਾਂ ਕੈਮਰਾਜ਼ ਦੇ ਨਾਲ ਕਲੀਅਰ ਤੁਸੀਂ ਕਿਸੇ ਵੀ ਵਾਹਨ ਦੀ ਨੰਬਰ ਪਲੇਟ ਤੱਕ ਵੀ ਪੜ੍ਹ ਸਕਦੇ ਹੋ ਸੋ ਅਗਰ ਕੋਈ ਵੀ ਵਾਹਨ ਜਾਂ ਕੋਈ ਸ਼ੱਕੀ ਪੁਰਸ਼ ਕ੍ਰਾਈਮ ਕਰਕੇ ਭੱਜਣ ਦੀ ਫਰਾਗ ਵਿੱਚ ਕੋਸ਼ਿਸ਼ ਕਰਦਾ ਵਾ ਤਾਂ ਇਹ ਪੂਰਨ ਤੌਰ ਤੇ ਬਿਲਕੁਲ ਰੋਡਸ ਨੂੰ ਕਵਰ ਕਰਦੇ ਨੇ ਸੋ ਕ੍ਰਿਮੀਨਲ ਨੂੰ ਫੜਨ ਦੇ ਵਿੱਚ ਬੜੀ ਆਸਾਨੀ ਹੁੰਦੀ ਹੈ ਸੋ ਇਸ ਪ੍ਰੋਜੈਕਟ ਦੇ ਤਹਿਤ ਸਾਡੇ ਮੁਲਾਜ਼ਮ 24 ਘੰਟੇ ਕਾਰਪੋਰੇਸ਼ਨ ਦੀ ਬਿਲਡਿੰਗ ਵਿੱਚ ਤਨਾਤ ਹਨ ਜੋ ਕਿ ਪੂਰੇ ਸ਼ਹਿਰ ਦੇ ਵਿੱਚ ਨਜ਼ਰ ਰੱਖੇ ਹੋਇਆ। ਅਗਰ ਉਹਨਾਂ ਨੂੰ ਕੋਈ ਵੀ ਇਹੋ ਜਿਹੀ ਕੋਈ ਸਸਪੀਸ਼ੀਅਸ ਐਕਟੀਵਿਟੀ ਸਾਹਮਣੇ ਨਜ਼ਰ ਆਉਂਦੀ ਹੈ ਤਾਂ ਤੁਰੰਤ ਪੁਲਿਸ ਸਰਕਟ ਵਿੱਚ ਆਉਂਦੀ ਹੈ ਤੇ ਕੰਟਰੋਲ ਰੂਮ ਤੇ ਪੀਸੀਆਰ ਦੇ ਰਾਹੀਂ ਨੋਟ ਕਰਵਾ ਕੇ ਉਸ ਐਕਟੀਵਿਟੀ ਨੂੰ ਰੋਕਿਆ ਜਾਂਦਾ ਹੈ। ਅੰਮ੍ਰਿਤਸਰ ਦੇ ਵਿੱਚ ਜੋ ਸੀਆਰਪੀਐਫ ਦੀ ਇੱਕ ਕੰਪਨੀ ਆਈ ਹੈ ਜੀ ਇਸ ਕੰਪਨੀ ਦੇ ਤਹਿਤ ਸਾਨੂੰ ਹਰ ਥਾਣੇ ਨੂੰ ਹਾਫ ਹਾਫ ਸੈਕਸ਼ਨ ਮਤਲਬ 4-4 ਅਜੰਸੀਆਰਪੀਐਫ ਦੇ ਮਿਲੇ ਹੋਏ ਨੇ ਜੋ ਕਿ ਸਵੇਰ 9 ਤੋਂ 1 ਤੇ ਸ਼ਾਮ ਨੂੰ 6 ਤੋਂ 10 ਜੋ ਸ਼ਕਤਾਂ ਦੇ ਰਾਹੀਂ ਤਾਇਨਾਤ ਨੇ ਤੇ ਇਹ ਜੋ ਕ੍ਰਾਈਮ ਦੇ ਬਿਲਕੁਲ ਮੇਨ ਹੌਟਪੌਟਸ ਨੇ ਜਾਂ ਕ੍ਰਾਈਮ ਦਾ ਜੋ ਜ਼ਿਆਦਾ ਟਾਈਮ ਹੁੰਦਾ ਜਿਸ ਟਾਈਮ ਤੇ ਕ੍ਰਾਈਮ ਹੁੰਦਾ ਉਹ ਤੋਂ ਉਹਨਾਂ ਦੀ ਤਰਕੀ ਕੀਤੀ ਗਈ ਹੈ। ਤੋਂ ਪਰ ਤੇ ਇਹ ਚਾਹੁੰਦਾ ਆ ਲੋਕਾਂ ਨੂੰ ਇਹ ਹੀ ਅਪੀਲ ਕਰਨਾ ਚਾਹੁੰਗੇ ਕਿ ਜਿਵੇਂ ਕਿ ਲੋਕ ਸਭਾ ਇਲੈਕਸ਼ਨਸ ਪੂਰੇ ਦੇਸ਼ ਵਿੱਚ ਜੋਰ ਨਾਲ ਚੱਲ ਰਹੇ ਨੇ ਤੇ ਇਲੈਕਸ਼ਨ ਕਮਿਸ਼ਨ ਜਾਂ ਜਿਹੜੇ ਉਹਨਾਂ ਦੇ ਅਬਜ਼ਰਵਰਸ ਅ ਅਪਾਇੰਟ ਕੀਤੇ ਗਏ ਨੇ ਉਹ ਬਹੁਤ ਜ਼ਿਆਦਾ ਸਖਤ ਨੇ ਜਿਸ ਕਰਕੇ ਜੋ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਅਲਗ-ਅਲਗ ਟੈਂਟ ਤੇ ਮਾਨਯੋਗ ਡੀਸੀ ਸਾਹਿਬ ਮਾਨਯੋਗ ਕਮਿਸ਼ਨਰ ਰੋ ਪੁਲਿਸ ਅੰਮ੍ਰਿਤਸਰ ਉਹਨਾਂ ਵੱਲੋਂ ਵੀ ਲੋਕਾਂ ਨੂੰ ਪਾਸ ਕੀਤੀ ਜਾਂਦੀਆਂ ਨੇ ਉਹਨਾਂ ਹਦਾਇਤਾਂ 'ਚ ਖਾਸ ਤੌਰ ਤੇ ਕੋਈ ਵੀ ਇਲੈਗਲ ਤੁਸੀਂ ਕਿਸੇ ਵੀ ਕ੍ਰਾਈਮ ਦੇ ਵਿੱਚ ਗਲਿੱਪਤ ਨਾ ਹੋਵੋ ਇਲੈਗਲ ਜਿਵੇਂ ਕੋਈ दारू ਵੈਪਨ ਨਸ਼ਾ ਆਪਣੇ ਵੈਪਨ ਸਮੇਂਸਰ ਜਮ੍ਹਾਂ ਕਰਾਓ ਖਾਸ ਤੌਰ ਤੇ ਇਹਨਾਂ ਹਦਾਇਤਾਂ 'ਤੇ ਸਾਰੇ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਵਾ ਤੇ ਅਗਰ ਤੁਹਾਨੂੰ ਕੋਈ ਵੀ ਸਸਪੀਸ਼ਸ ਐਕਟੀਵਿਟੀ ਕਿਤੇ ਵੀ ਨਜ਼ਰ ਆਉਂਦੀ ਆ ਕੋਈ ਇਹੋਜਾ ਆਬਜੈਕਟ ਨਜ਼ਰ ਆਉਂਦਾ ਵਾ ਜਾ ਕੋਈ ਵੀ ਬੰਦਾ ਮਾਡਲ ਕੋਡ ਆਫ ਕੰਡਕਟ ਦਾ ਨੂੰ ਤੋੜਦਾ ਵਾ ਤਾਂ ਤੁਰੰਤ ਇਸ ਚੀਜ਼ ਨੂੰ 112 ਦੇ ਪੁਲਿਸ ਨੂੰ ਕਾਲ ਕਰਕੇ ਦੱਸੋ ਜਾਂ ਕਨਸਰਨਡ ਐਸ ਐਚਓ ਐਸਪੀ ਨੂੰ ਕਾਲ ਕਰਕੇ ਦੱਸੋ ਤਾਂ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਰੋਕ ਸਕੀਏ ਕਿ ਇੱਕ ਜੋ ਟਰਾਂਸਪੇਰੈਂਟ ਤੇ ਫੇਅਰ ਇਲੈਕਸ਼ਨਸ ਕਿਉਂ ਅਸੀਂ ਸਾਰੇ ਕਰਨ ਲਈ ਇੱਥੇ ਨਿਯਮ ਕੀਤੇ ਗਏ ਆ ਆਪੋਸੀ ਨੂੰ ਇਨਸ਼ੋਰ ਕਰ ਸਕੀਏ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਮਾਨਯੋਗ ਡੀਸੀ ਅੰਮ੍ਰਿਤਸਰ ਵੱਲੋਂ ਇੱਕ ਦਰਖਾਸਤ ਮਸੂਲ ਹੋਈ ਸੀ ਇਹ ਦਰਖਾਸਤ ਸੁਦਾ ਭੰਡਾਰੀ ਵੱਲੋਂ ਦਿੱਤੀ ਗਈ ਸੀ ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਰਚਿਤਾ ਭੰਡਾਰੀ ਜੋ ਕਿ ਆਈਐਫਐਸ ਅਫੀਸਰ ਹੈ ਇਸ ਸਮੇਂ ਜਰਮਨ ਵਿਖੇ ਐਜ਼ ਬਤੌਰ ਇੰਡੀਅਨ ਐਮਬੈਸਡਰ ਦਾ ਕੰਮ ਕਰ ਰਹੀ ਨੇ ਰਚਿਤਾ ਭੰਡਾਰੀ ਦੇ ਨਾਮ ਤੇ ਹੇਅਰ ਪਿੰਡ ਵਿੱਚ ਇੱਕ 588 ਗਜ ਦਾ ਇੱਕ 플ੌਟ ਸੀ ਜਿਸ 플ੌਟ ਧੋਖੇ ਦੇ ਨਾਲ 6 ਵਿਅਕਤੀਆਂ ਦੇ ਖਿਲਾਫ ਇੱਕ ਮੁਕੱਦਮਾ ਰਜਿਸਟਰ ਹੋਇਆ ਵਾ ਇਹਨਾਂ 6 ਵਿਅਕਤੀਆਂ ਨੇ ਇੱਕ ਜਾਲੀ ਰਚਿਤਾ ਭੰਡਾਰੀ ਖੜੀ ਕਰਕੇ ਉਹ ਉਸ 플ੌਟ ਨੂੰ ਆਪਣੇ ਨਾਮ ਕੀਤਾ ਇਸ ਦਾ ਜੋ ਖਰੀਦਾਰ ਉਸ ਦਾ ਨਾਮ ਸ਼ੇਰ ਸਿੰਘ ਇਸ ਤੋਂ ਇਲਾਵਾ ਇਸ ਵਿੱਚ ਨੰਬਰ ਦਾ ਰੁਪਿੰਦਰ ਕੌਰ ਜੋ ਇਸ ਤੇ ਗਵਾਹ ਨੇ ਜੇਮਸ ਹੰਸ ਇਸ ਤੋਂ ਇਲਾਵਾ ਵਸੀਕਾ ਨਵੀਸ਼ ਅਸ਼wini ਕੁਮਾਰ ਇੱਕ ਜੋ ਗਿਆਤ ਲੜਕੀ ਖੜੀ ਕੀਤੀ ਸੀ ਇਸ ਤੋਂ ਇਲਾਵਾ ਇੱਕ ਨਰੈਨ ਸਿੰਘ ਸੋ ਇਸ ਵਿੱਚ ਟੋਟਲ 6 ਦੋਸ਼ੀ ਸਨ ਜਿਨ੍ਹਾਂ ਵਿੱਚੋਂ 3 ਦੋਸ਼ੀ ਅਰੈਸਟ ਕਰ ਲਏ ਗਏ ਨੇ ਬਾਕੀ ਜੋ 3 ਦੋਸ਼ੀ ਆ ਉਹਨਾਂ ਨੂੰ ਅਰੈਸਟ ਕਰਨ ਲਈ ਸਾਡੇ ਵੱਲੋਂ ਰੀਡਸ ਕੀਤੇ ਜਾ ਰਹੇ ਨੇ ਤੇ ਇਹਨਾਂ ਨੂੰ ਬਹੁਤ ਜਲਦੀ ਅਰੈਸਟ ਕਰਕੇ ਅਸੀਂ ਅਦਾਲਤ ਵਿੱਚ ਇਹਨਾਂ ਦਾ ਚਲਾਨਾ ਦਵਾਵਾਂਗੇ ਤਾਂ ਕਿ ਇਹਨਾਂ ਨੂੰ ਬਣਦੀ ਸਜ਼ਾ ਦਵਾਈ ਜਾ ਸਕੇ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ